ਆ ਤਿੰਨ ਹੀ ਆ ਰੇਡਰ, ਜਾਫੀ ਚਾਰ, ਪੰਜ। ਤੇ ਆਹ ਮੁੰਡੇ?
ਜਾਫੀ।
ਤੇ ਹੋ ਫਿਰ ਉਧਰ ਜਾਫੀ ਨਹੀਂ ਤੂੰ? ਤੂੰ ਵੀ ਜਾਫੀ ਆ। ਕਿਉਂ ਬਾਈ? ਰੇਡਰ ਇੱਧਰ ਹੋ ਜਾ ਹੁਣ।
ਇਹ ਤਾਂ ਹੁਣ ਇਹ ਤਾਂ ਉਹ ਦੂਜੀ ਭਰਤੀ ਦਿੰਦਾ ਬਈ।
ਬਾਈ। ਕਿੰਨੇ ਦਿਨ ਹੋ ਗਏ ਮਿਹਨਤ ਲਾਈ ਜਾਂਦੇ ਨੂੰ? ਮੈਂ ਕਿਹਾ ਮਹੀਨਾ ਡੇਢ ਮਹੀਨਾ। ਰੋਜ਼ ਆਉਂਦੇ ਆ? ਠੀਕ ਆ ਪੁੱਤ, ਤੁਸੀਂ ਕੌਡੀ ਸਿੱਖ ਲਓ ਚੰਗਾ, ਜਿਵੇਂ ਕੈਂਚੀ ਕਿਵੇਂ ਮਾਰਨੀ ਆ, ਠੀਕ ਆ? ਪਹਿਲਾਂ ਤਾਂ ਤੁਸੀਂ ਸਿੱਖਣਾ ਵਾ ਕੌਡੀ ਤਾਂ ਕੋਈ ਗੱਲ ਨਹੀਂ, ਇਹ ਤਾਂ ਤੁਸੀਂ ਗਾਂਹ ਦੀ ਗਾਂਹ, ਜਿਵੇਂ ਪਹਿਲਾਂ ਤਾਂ ਇਹ ਸਿੱਖਣਾ ਵੀ ਕਿਤੇ ਸੱਟ ਨਾ ਵੱਜੇ, ਸਮਝ ਲੱਗ ਗਈ? ਪਹਿਲਾਂ ਤਾਂ ਇਹ ਦੇਖਣਾ ਵੀ ਯਾਰ ਸਿਆਲ ਦਾ ਯਾਰ ਕੋਈ ਵੀ ਆ, ਕੋਈ ਤਕੜੇ ਘਰੋਂ ਤਾਂ ਹੈ ਨਹੀਂ। ਜੇ ਮੰਨ ਲਾ ਕਿਤੇ ਸੱਟ ਹੀ ਵੱਜ ਗਈ, ਇੱਥੇ ਹੀ ਵੱਜ ਗਈ ਆਪਣੇ ਤੋਂ ਹੀ, ਤੇ ਹੋ ਗਿਆ ਨਾ ਕੰਮ ਵਿਚਾਰੇ ਦਾ। ਠੀਕ ਆ, ਇਦੂੰ ਪਹਿਲਾਂ ਤੁਸੀਂ ਸਿੱਖ ਲਓ ਕੋਈ ਵੀ ਆ, ਜਾਂ ਆਹ ਬਾਈ ਆਉਂਦਾ ਹੁੰਦਾ, ਚੱਲ ਮੈਂ ਤਾਂ ਅੱਜ ਆਇਆ ਤੁਹਾਡੇ ਕੋਲ, ਕੋਈ ਗੱਲ ਨਹੀਂ, ਜੇ ਮੈਂ ਆਉਂਦਾ ਤਾਂ ਮੈਂ ਵੀ ਸਿਖਾ ਦਿਆ ਕਰੂੰ ਜਿੰਨੀ ਕੁ ਜੋਗਾ ਮੈਂ ਹੈਗਾ ਵਾਂ। ਪਹਿਲਾਂ ਸਿੱਖੋ ਵੀ ਯਾਰ ਕੈਂਚੀ ਮਾਰਨੀ ਕਿਵੇਂ ਆ, ਠੀਕ ਆ? ਕਈ ਵਾਰ ਮਗਰ ਦੀ ਮਾਰਦੇ ਆ, ਸਾਈਡ ਤੋਂ ਦੀ ਮਾਰਦੇ ਆ, ਸਿੱਧੀ ਕੈਂਚੀ ਮਾਰੋ, ਠੀਕ ਆ ਨਾ? ਸਿੱਧੀ ਕੈਂਚੀ ਦਾ ਪਤਾ ਕਿਵੇਂ ਆ? ਮਾਰ ਖਾਂ।
ਦੱਸ ਮਾੜੀ।
ਦੱਸ, ਦੱਸ ਮਾੜੀ ਸਿੱਧੀ ਕੈਂਚੀ।
ਕਿਵੇਂ ਲਾਏਂਗਾ?
ਗੁੱਟ ਫੜ ਉਹਦਾ।
ਪਤਾ।
ਫੜ, ਹੁਣ ਥੱਲੇ ਬਹਿ, ਥੱਲੇ ਬਹਿ ਤਾਂ ਸਹੀ। ਹਾਂ, ਤੂੰ ਸਿੱਧਾ ਰਹਿ ਅੜੀ। ਆ ਇਹਨੂੰ ਕਹਿੰਦੇ ਸਿੱਧੀ ਕੈਂਚੀ।
ਇਹ ਫੜੀ ਰੱਖ।
ਸਮਝ ਗਿਆ? ਇਹਨੂੰ ਜੇ ਐਂ ਮਾਰੇਗਾ ਨਾ, ਸਿੱਧੀ ਮਾਰੇਗਾ, ਐਵੇਂ ਸੱਟ ਨਹੀਂ ਵੱਜਦੀ।
ਸਾਹਮਣੇ ਗੁੱਟ ਫੜ।
ਸਾਈਡ ਤੋਂ ਮਾਰੇਗਾ ਐਂ, ਹੁਣ ਇੱਧਰੋਂ ਮਾਰੇਗਾ, ਮਾਰਨੀ ਨਹੀਂ, ਸੱਟ ਵੱਜੂਗੀ, ਠੀਕ ਆ? ਇਹਨੂੰ ਭੱਜੇ ਜਾਂਦੇ ਤੇ ਵੀ ਮਾਰੇਗਾ, ਜੇ ਭੱਜਿਆ ਜਾਂਦਾ ਤੇਰਾ ਸਹੀ ਆ, ਰੇਂਜ 'ਚ ਵੀ ਸਿੱਧਾ ਵਾ ਬੰਦਾ, ਤਾਂ ਮਾਰ ਲਾ, ਠੀਕ ਆ? ਜਿਵੇਂ ਐਂ ਕਰਕੇ, ਤੇ ਨਹੀਂ ਨਾ ਮਾਰੋ ਯਾਰ, ਪਹਿਲੇ ਤਾਂ ਸੱਟ ਬਾਹਲੀ ਭੈੜੀ ਵੱਜਦੀ, ਸਮਝ ਗਿਆ? ਲੱਤ ਕਿਵੇਂ ਖਿੱਚਣੀ, ਗਿੱਟਾ ਕਿਵੇਂ ਚੱਕਣਾ, ਠੀਕ ਆ? ਉਹਦਾ ਚੱਕਰ ਆ। ਹੁਣ ਬੰਦਾ ਭਾਰਾ ਰੇਡਰ ਆ, ਉਹ ਮੁੰਡਾ ਭਾਰਾ ਮੰਨ ਲਾ, ਠੀਕ ਆ? ਤੂੰ ਉਹਦੇ ਲੱਤਾਂ ਨੂੰ ਪਏਗਾ ਨਾ, ਉਹਨੇ ਤੇਰੇ ਤੇ ਪ੍ਰੈਸ ਮਾਰੀ, ਤੇਰਾ ਮੂੰਹ ਥੱਲੇ ਲਵੇੜ ਦੂਗਾ, ਸੱਟ ਵੀ ਵੱਜ ਸਕਦੀ ਆ, ਭਾਰਾ ਵਾ। ਇਸ ਕਰਕੇ ਸਾਈਡ ਤੇ ਮੂੰਹ ਕੱਢ ਕੇ ਮਾਰਨੀ ਆ, ਠੀਕ ਆ? ਜਿਵੇਂ ਮੰਨ ਲਾ ਸਾਈਡ ਤੇ ਬਾਹਰ ਨੂੰ ਮੂੰਹ ਕੱਢ ਕੇ ਉਹਦਾ ਗਿੱਟਾ ਜਾਂ ਕੋਈ ਵੀ ਫੜਨਾ ਅੰਗ ਜਾਂ ਉਹਦੇ ਪੱਟ ਜਾਂ ਖੁੱਚ ਭਰਨੀ ਆ, ਮੂੰਹ ਬਾਹਰ ਹੋਣਾ ਚਾਹੀਦਾ, ਠੀਕ ਆ ਨਾ? ਫੇਰ ਆ ਰੇਡਰਾਂ ਦਾ ਤੁਹਾਨੂੰ ਪਤਾ ਹੀ ਆ ਟੱਚ, ਠੀਕ ਆ ਨਾ? ਟੱਚ ਤੁਹਾਡੇ ਸ਼ੋਰ ਹੋਣੇ ਚਾਹੀਦੇ ਆ, ਸਿੱਧੇ ਲੱਗਣੇ ਚਾਹੀਦੇ ਟੱਚ। ਠੀਕ ਆ ਨਾ? ਕੋਈ ਨਹੀਂ, ਆਹ ਤਾਂ ਹੁਣ ਸਿਆਲੂ ਜੇ ਦਿਨ ਆ, ਮਾੜਾ ਮੋਟਾ ਪਹਿਲਾਂ ਆ ਜਾਇਆ ਕਰੋ, ਧੁੱਪ ਰਹਿੰਦੇ ਰਹਿੰਦੇ ਖੇਡ ਲਿਆ ਕਰੋ। ਕਿੰਨੇ ਵਜੇ ਛੁੱਟੀ ਮਿਲਦੀ ਹੈ? 3:20 ਤੇ ਲੇਟ ਮਿਲਦੀ ਹੈ। ਤੇ ਸੁਬਾਹ ਵੀ ਲਾਉਂਦੇ ਆ ਮਿਹਨਤ?
ਸਵੇਰੇ ਬਾਈ ਇਹਨਾਂ ਦੀ 1 ਮਹੀਨੇ ਤੋਂ ਬਾਅਦ ਸ਼ੁਰੂ ਕਰਤੀ ਥੋੜੀ ਜਿਹੀ ਵੀ ਸੁਸਤੀ ਜਿਹੀ ਚੱਕੀ ਜਾਵੇ।
ਨਹੀਂ ਨਹੀਂ, ਕਰ ਲਾਓ, ਮਿਹਨਤ ਲਾਓ, ਸਿੱਖੋ ਪਹਿਲਾਂ, ਠੀਕ ਆ ਨਾ? ਪਹਿਲਾਂ ਸਰੀਰ ਫਿੱਟ ਕਰੋ ਯਾਰ, ਜੇ ਸਰੀਰ ਤੁਹਾਡਾ ਕਹਿਣੇ 'ਚ ਹੋਊਗਾ ਫੇਰ ਹੀ ਤੁਹਾਥੋਂ ਦਾਅ ਵੱਜਣੇ ਆ, ਠੀਕ ਆ? ਸਰੀਰ ਕਹੇ ਹੁਣ ਮੰਨ ਲਾ ਜਾਣਾ ਤਾਂ ਤੁਸੀਂ ਗਿੱਟਾ ਫੜਨਾ, ਸਰੀਰ ਤੁਹਾਡਾ ਕਿਤੇ ਤੁਰਿਆ ਫਿਰਦਾ, ਗਿੱਟਾ ਕਿਤੇ ਤੁਰਿਆ ਫਿਰਦਾ, ਕੀ ਫੜ ਲਓਗੇ? ਪਹਿਲਾਂ ਤਾਂ ਮਿਹਨਤ ਲਾਓ, ਡੰਡ ਮਾਰੋ, ਠੀਕ ਆ? ਭਲਵਾਨੀ ਡੰਡ ਮਾਰੋ, ਸਪ੍ਰਿੰਟਾਂ ਲਾਓ, ਠੀਕ ਆ? ਸਰੀਰ ਨੂੰ ਕਹਿਣੇ 'ਚ ਕਰੋ। ਜਦੋਂ ਤੁਹਾਡਾ ਸਰੀਰ ਕਹਿਣੇ 'ਚ ਹੋ ਗਿਆ ਵੀ ਯਾਰ ਹਾਂ ਮੇਰੇ ਹੁਣ ਪੈਰ ਵੀ ਚੱਲਦੇ ਆ, ਜਦੋਂ ਮੰਨ ਲਾ ਰੇਡਰ ਆ, ਰੇਡਰ ਦੇ ਮੂਹਰੇ ਤੁਹਾਥੋਂ ਖੜਿਆ ਹੀ ਨਾ ਗਿਆ ਤੇ ਫਿਰ ਫਾਇਦਾ ਕੀ ਆ? ਤੇ ਰੇਡਰ ਦੇ ਆ, ਤੇ ਜੇ ਜਾਫੀ ਤਕੜਾ ਵਾ, ਮੰਨ ਲਾ ਰੇਡਰ ਦੇ ਮੂਹਰੇ ਉਹਦੇ ਪੈਰ ਹੀ ਨਾ ਖੜਨ, ਜਾਫੀ ਦੇ ਮੂਹਰੇ ਰੇਡਰ ਦੇ ਪੈਰ ਨਾ ਖੜਨ, ਫਿਰ ਰੇਡਰ ਦਾ ਕੀ ਫਾਇਦਾ? ਠੀਕ ਆ? ਇਹਦਾ ਮਤਲਬ ਹੰਭੋ ਨਾ, ਪਹਿਲਾਂ ਸਰੀਰ ਨੂੰ ਕਹਿਣੇ 'ਚ ਕਰੋ, ਠੀਕ ਆ? ਡੰਡ ਮਾਰੋ, ਖੁਰਾਕਾਂ ਖਾਓ, ਦੇਸੀ ਖੁਰਾਕ ਖਾਇਆ ਕਰੋ, ਜੋ ਵੀ ਆਪਣੇ ਦੁੱਧ, ਦਹੀਂ, ਲੱਸੀ, ਠੀਕ ਆ? ਛੋਲੇ ਖਾਇਆ ਕਰੋ, ਕਿਆ ਦੂਜਾ ਆਪਣਾ ਦਾਖਾਂ ਜਿਹੀਆਂ ਹੁੰਦੀਆਂ, ਉਹ ਭਿਉਂ ਕੇ ਖਾ ਲਿਆ ਕਰੋ, ਉਹਨਾਂ 'ਚ ਬਹੁਤ ਤਾਕਤ ਹੁੰਦੀ ਆ। ਬਦਾਮ ਹੋ ਗਏ, ਹੋਰ ਚੀਜ਼ਾਂ ਬਥੇਰੀਆਂ ਵਾ ਖਾਣ ਵਾਲੀਆਂ। ਪਹਿਲਾਂ ਸਿੱਖ ਲਓ, ਠੀਕ ਆ? ਮਿਹਨਤ ਲਾ ਲਓ, ਸਿੱਖ ਲਓ। ਚੰਗਾ, ਚੱਲ ਠੀਕ ਆ, ਕੋਈ ਗੱਲ ਨਹੀਂ।
ਠੀਕ ਆ ਬਾਈ।